ਇਹ ਬਹੁਤ ਵੱਡਾ ਉਪਰਾਲਾ ਹੈ ਤੇ ਬਜ਼ੁਰਗਾਂ ਦਾ ਅੱਜ ਦਿਵਸ ਹੈਗਾ।
ਇੱਕ ਸੌ ਇੱਕ ਵੀਲ ਚੇਅਰ ਇੱਥੇ ਤਿੰਨ ਸੌ ਤਿਰਾਸੀ ਬੰਦਿਆਂ ਨੂੰ, ਟੋਟਲ ਟੋਟਲ ਤਿੰਨ ਸੌ ਤਿਰਾਸੀ ਬੰਦਿਆਂ ਨੂੰ ਸਮਾਨ ਵੰਡਿਆ ਜਾਊਗਾ।
ਅ, ਸੁੱਖਾ ਮਾਨਸਾ ਤੋਂ ਹੈ ਭਰਾ ਆਪਣਾ, ਔਰ ਇੱਕ ਸੁੱਖਾ ਫਫੜਿਆਂ ਤੋਂ ਹੈ ਮਨਿੰਦਰ ਭਰਾ।
ਅੱਜ ਜਿਹੜਾ ਇਹ ਨੇਕ ਉਪਰਾਲਾ ਬਿਗ ਹੋਪ ਫਾਊਂਡੇਸ਼ਨ ਬਰੇਟਾ ਦੇ ਵੱਡੇ ਉਦਮਾਂ ਸਦਕਾ ਹੋ ਰਿਹਾ ਹੈ। ਅਸੀਂ
ਜਿਹੜੇ ਬਜ਼ੁਰਗ ਹੁੰਦੇ ਨੇ, ਕਈ ਨਹੀਂ ਲੈ ਸਕਦੇ ਸਮਾਨ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਜਿਨ੍ਹਾਂ ਦੀ ਕੋਈ ਮਜਬੂਰੀ ਹੈ, ਤਾਂ ਉਹਨਾਂ ਨੂੰ ਫਰੀ ਇਹ ਸਾਰਾ ਸਮਾਨ ਬਿਗ ਹੋਪ ਜਿਹੜੀ ਇਹ ਸੰਸਥਾ ਹੈ ਉਸ ਵੱਲੋਂ ਇਹ ਦਵਾਇਆ ਜਾ ਰਿਹਾ ਹੈ। ਇਸ ਪਿੰਡ ਦੇ ਵਿੱਚ ਅਸੀਂ ਅੱਜ ਆਏ ਹਾਂ ਗੇਹਲੇ। ਸਭ ਤੋਂ ਪਹਿਲਾਂ ਤਾਂ ਮੈਂ ਇਸ ਪਿੰਡ ਦੀ ਗ੍ਰਾਮ ਪੰਚਾਇਤ ਦਾ ਔਰ ਬਿਗ ਹੋਪ ਜੋ ਸੰਸਥਾ ਹੈਗੀ ਬਰੇਟਾ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਕਿ ਇਸ ਨੇਕ ਕੰਮ ਦੇ ਵਿੱਚ ਸ਼ਾਮਿਲ ਕੀਤਾ। ਦੇਖੋ ਵੀਰੇ, ਬਹੁਤ ਵੱਡਾ ਉਪਰਾਲਾ ਹੈ ਤੇ ਬਜ਼ੁਰਗਾਂ ਦਾ ਅੱਜ ਦਿਵਸ ਹੈਗਾ, ਤਾਂ ਉਹਨਾਂ ਨੂੰ ਜੋ ਵੀ ਉਹਨਾਂ ਦੇ ਜ਼ਰੂਰਤ ਦਾ ਸਮਾਨ ਹੈ ਉਹ ਇਸ ਸੰਸਥਾ ਵੱਲੋਂ ਔਰ ਅ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਮਤਲਬ ਦਵਾਇਆ ਜਾ ਰਿਹਾ ਹੈ। ਔਰ ਜਿਹੜਾ ਇੱਥੇ ਮੇਨ ਹੈਗਾ ਕਿ ਅ, ਸੁੱਖਾ ਮਾਨਸਾ ਤੋਂ ਹੈ ਭਰਾ ਆਪਣਾ, ਔਰ ਇੱਕ ਸੁੱਖਾ ਫਫੜਿਆਂ ਤੋਂ ਹੈ ਮਨਿੰਦਰ ਭਰਾ, ਉਹਨਾਂ ਦੀ ਬਹੁਤ ਹੀ ਜ਼ਿਆਦਾ ਮਤਲਬ ਸ਼ਲਾਘਾਯੋਗ ਉਪਰਾਲਾ ਹੈ ਤੇ ਬੜੀ ਉਹ ਮਿਹਨਤ ਕਰ ਰਹੇ ਨੇ। ਇਹ ਸੰਸਥਾ ਹੁਣ ਇਸ ਟਾਈਮ ਸਾਰੀਆਂ ਸੰਸਥਾਵਾਂ ਦਾ ਮਕਸਦ ਦੇਖੋ ਲੋਕਾਂ ਦੀ ਭਲਾਈ ਕਰਨਾ ਹੈਗਾ ਹੈ। ਸਾਰੀਆਂ ਮਿਹਨਤ ਕਰਦੀਆਂ ਨੇ, ਪਰ ਇਹ ਸੰਸਥਾ ਇੰਨੀ ਕੁ ਮਿਹਨਤ ਕਰ ਰਹੀ ਹੈ ਕਿ ਪੂਰੀ ਸਾਰੀਆਂ ਸੰਸਥਾਵਾਂ ਚੋਂ ਇੱਕ ਨੰਬਰ ਤੇ ਇਹ ਸੰਸਥਾ ਆ ਰਹੀ ਹੈਗੀ। ਤੇ ਬੜਾ ਹੀ ਮਤਲਬ ਜਿਹੜੇ ਬਜ਼ੁਰਗ ਹੁੰਦੇ ਨੇ, ਕਈ ਨਹੀਂ ਲੈ ਸਕਦੇ ਸਮਾਨ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਜਿਨ੍ਹਾਂ ਦੀ ਕੋਈ ਮਜਬੂਰੀ ਹੈ, ਤਾਂ ਉਹਨਾਂ ਨੂੰ ਫਰੀ ਇਹ ਸਾਰਾ ਸਮਾਨ ਬਿਗ ਹੋਪ ਜਿਹੜੀ ਇਹ ਸੰਸਥਾ ਹੈ ਉਸ ਵੱਲੋਂ ਇਹ ਦਵਾਇਆ ਜਾ ਰਿਹਾ ਹੈਗਾ। ਤਾਂ ਬਹੁਤ ਨੇਕ ਮਤਲਬ ਬਹੁਤ ਅੱਛਾ ਉਪਰਾਲਾ ਹੈਗਾ। ਤਾਂ ਮੈਂ ਤਾਂ ਇਹੀ ਕਹਿ ਰਹੀ ਹਾਂ ਕਿ ਦੇਖੋ ਇਸ ਤਰ੍ਹਾਂ ਦੇ ਜਿਹੜੇ ਕੰਮ ਨੇਗੇ ਉਹ ਬਿਲਕੁਲ ਹੋਣੇ ਚਾਹੀਦੇ ਆ। ਸਭ ਤੋਂ ਵੱਧ ਵਧਾਈ ਦੇ ਪਾਤਰ ਦੇਖੋ ਇਸ ਪਿੰਡ ਦੇ, ਦੇਖੋ ਗ੍ਰਾਮ ਪੰਚਾਇਤ ਹੋ ਗਈ, ਸਰਪੰਚ ਸਾਹਿਬ ਹੋ ਗਏ, ਔਰ ਇਧਰ ਪ੍ਰਗਟ ਭਰਾ ਹੈ, ਉਹ ਸਾਰੇ ਮਤਲਬ ਬ੍ਰਾਹਮਣ ਸਭਾ ਦਾ ਜੋ ਹੈਗੀ ਹੈ ਕਮੇਟੀ ਬਣੀ ਹੈ, ਸਾਰੇ ਵਧਾਈ ਦੇ ਪਾਤਰ ਨੇਗੇ ਜੋ ਕਿ ਇੰਨਾ ਵਧੀਆ ਮਤਲਬ ਇੱਕ ਆਪਣੇ ਪਿੰਡ ਦੇ ਵਿੱਚ ਇੱਕ ਨੇਕ ਉਪਰਾਲਾ ਜਿਹੜਾ ਕਰ ਰਹੇ ਨੇ ਤੇ ਬਜ਼ੁਰਗਾਂ ਦੀਆਂ ਮਤਲਬ ਲੋੜਾਂ ਦਾ ਧਿਆਨ ਰੱਖਿਆ ਜਾ ਰਿਹਾ ਜੀ। ਧੰਨਵਾਦ ਜੀ।
ਤਾਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਜਿਹੜਾ ਇਹ ਨੇਕ ਉਪਰਾਲਾ ਬਿਗ ਹੋਪ ਫਾਊਂਡੇਸ਼ਨ ਬਰੇਟਾ ਦੇ ਵੱਡੇ ਉਦਮਾਂ ਸਦਕਾ ਹੋ ਰਿਹਾ ਹੈ। ਅਸੀਂ ਇਹਨਾਂ ਸਾਰੇ ਮੁੰਡਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਸਤਿਕਾਰ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸੱਠ ਸਾਲ ਤੋਂ ਉੱਪਰ ਦੇ ਬਜ਼ੁਰਗਾਂ ਦੇ ਲਈ, ਲੋੜੀ ਲੋੜਵੰਦ ਬਜ਼ੁਰਗਾਂ ਦੇ ਲਈ ਇਹ ਜਿਹੜਾ ਅੱਜ ਸਮਾਨ ਵੰਡਿਆ ਜਾ ਰਿਹਾ, ਜਿਵੇਂ ਕਿ ਵੀਲ ਚੇਅਰ ਹੋ ਗਈ, ਕੰਨਾਂ ਦੀ ਮਸ਼ੀਨ ਹੋ ਗਈ, ਢੂਈ ਵਾਲੀ ਬੈਲਟ ਹੋ ਗਈ, ਸਰਵਾਈਕਲ ਕਾਲਰ, ਜਿਹੜੇ ਅੱਜ ਲੋੜਵੰਦ ਵਿਅਕਤੀਆਂ ਨੂੰ ਵੰਡੇ ਜਾ ਰਹੇ ਹੈ। ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪੂਰੀ ਟੀਮ ਨੂੰ ਦਿਨ ਦੁੱਗਣੀ ਰਾਤ ਚੌਗੁਣੀ, ਇਹ ਜਿਹੜੇ ਨੌਜਵਾਨ ਹੈ ਅੱਗੇ ਤੋਂ ਤਰੱਕੀ ਕਰਨ। ਸੋ ਇਹਨਾਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਧੰਨਵਾਦ ਵੀ ਦਿੰ- ਕਰਦੇ ਹਾਂ। ਮੁਬਾਰਕਬਾਦ ਇਸ ਗੱਲ ਦੀ ਕਰਦੇ ਹਾਂ ਕਿ ਪਰਮਾਤਮਾ ਨੇ ਇਹਨਾਂ ਦੀ ਡਿਊਟੀ ਲਾਈ ਹੈ ਇੱਕ ਚੰਗਾ ਕੰਮ ਕਰਨ ਦੇ ਲਈ। ਸੋ ਚੰਗਾ ਕੰਮ ਅੱਜ ਦੇ ਸਮੇਂ ਦੇ ਵਿੱਚ ਉਹ ਇਨਸਾਨ ਕਰਦਾ ਹੈ ਜਿਹਦੇ ਕਰਮਾਂ ਦੇ ਵਿੱਚ ਹੁੰਦਾ ਹੈ, ਪਰਮਾਤਮਾ ਨੇ ਜਿਹਦੀ ਡਿਊਟੀ ਲਾਈ ਹੈ। ਸੋ ਜਿਵੇਂ ਮੈਡਮ ਨੇ ਪਹਿਲਾਂ ਦੱਸਿਆ ਸੀ ਕਿ ਅੱਜ ਜਿਹੜਾ ਸੀਨੀਅਰ ਸਿਟੀਜ਼ਨ ਡੇ ਵੀ ਹੈ, ਸੋ ਬਜ਼ੁਰਗਾਂ ਦਾ ਸਤਿਕਾਰ ਕਰਿਆ ਕਰੋ ਆਪੋ ਆਪਣੇ ਦਾ। ਇੱਕ ਮੈਸੇਜ ਵੀ ਦੇਣਾ ਚਾਹੁੰਦਾ ਨੌਜਵਾਨਾਂ ਨੂੰ, ਕਿਉਂਕਿ ਬਜ਼ੁਰਗਾਂ ਦੇ ਸਤਿਕਾਰ ਤੇ ਪਿਆਰ ਬਿਨਾਂ ਸਾਡੇ ਨੌਜਵਾਨਾਂ ਦੀ ਜ਼ਿੰਦਗੀ ਹੈ ਜਿਹੜੀ, ਸਾਡੇ ਪਰਿਵਾਰ ਦੀ ਜ਼ਿੰਦਗੀ ਹੈ, ਮਾਰੂਥਲ ਦੇ ਟਿੱਬਿਆਂ ਦੀ ਤਰ੍ਹਾਂ। ਸੋ ਆਪੋ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ। ਸੋ ਮੈਂ ਆਪਣੇ ਵੱਲੋਂ, ਸਾਡੇ ਦੀ ਪਿੰਡ ਵਾਸੀਆਂ ਦਾ ਔਰ ਨਗਰ ਪੰਚਾਇਤ ਦਾ, ਜਿੰਨੇ ਵੀ ਸਾਡੇ ਕਲੱਬ ਮੈਂਬਰ ਹੈ ਬ੍ਰਾਹਮਣ ਸਭਾ ਦੇ, ਬ੍ਰਾਹਮਣ ਸਭਾ ਦੇ ਪ੍ਰਧਾਨ ਪਰਮਜੀਤ ਸ਼ਰਮਾ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਸਤਿਕਾਰ ਤੇ ਤਹਿ ਦਿਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਨੇਕ ਉਪਰਾਲੇ ਵਿੱਚ ਵੱਧ ਚੜ੍ਹ ਕੇ ਉਹਨਾਂ ਨੇ ਵੀ ਆਪਣਾ ਜਿਹੜਾ ਹਿੱਸਾ ਪਾਇਆ।
ਅੱਜ ਸਭ ਤੋਂ ਅਹਿਮ ਦਿਨ ਹੈ ਸੀਨੀਅਰ ਸਿਟੀਜ਼ਨ, ਜਿਹੜੇ ਅਹ, ਬਜ਼ੁਰਗਾਂ ਵਾਸਤੇ ਜੋ ਵੀ ਬਿਗ ਫਾਊਂਡੇਸ਼ਨ ਬਰੇਟਾ ਨੇ ਤੇ ਉਹਨਾਂ ਦੀ ਟੀਮ ਨੇ, ਸਾਡੀ ਨਗਰ ਪੰਚਾਇਤ ਨੇ, ਸਾਡੇ ਪੂਰੇ ਨਗਰ ਨੇ, ਸਾਡੇ ਪਿੰਡ ਦੇ ਬ੍ਰਾਹਮਣ ਸਭਾ, ਖਾਸ ਕਰਕੇ ਪਰਮਜੀਤ ਘੋਪਾ ਜੀ, ਉਹਨਾਂ ਦੇ ਉਦਮ ਸਦਕਾ ਇਹ ਸਾਰਾ ਕੁਝ ਹੋਇਆ। ਅਸੀਂ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ। ਇਹ ਲਗਭਗ ਇੱਕ ਸੌ ਇੱਕ ਵੀਲ ਚੇਅਰ ਇੱਥੇ ਤਿੰਨ ਸੌ ਤਿਰਾਸੀ ਬੰਦਿਆਂ ਨੂੰ, ਟੋਟਲ ਟੋਟਲ ਤਿੰਨ ਸੌ ਤਿਰਾਸੀ ਬੰਦਿਆਂ ਨੂੰ ਸਮਾਨ ਵੰਡਿਆ ਜਾਊਗਾ। ਮੈਂ ਤਾਂ ਤਾਂ ਸ਼ਾਇਦ ਅ, ਗੁਰਪ੍ਰੀਤ ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਐਮਐਲਏ ਹਲਕਾ ਸਰਦੂਲਗੜ੍ਹ ਪਹੁੰਚ ਰਹੇ ਨੇ, ਹੋ ਸਕਦਾ ਡੀਸੀ ਸਾਹਿਬ ਵੀ ਆਉਣ, ਠੀਕ ਹੈ। ਤੇ ਇਸ ਤਰ੍ਹਾਂ ਅ, ਅਸੀਂ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ, ਮੀਡੀਆ ਦਾ ਬਹੁਤ ਧੰਨਵਾਦ। ਤੇ ਸਾਡੇ ਅ, ਸੀਮਾ ਜੀ ਆਏ ਨੇ, ਠੀਕ ਹੈ, ਮੇਰੇ ਰਿਸ਼ਤੇਦਾਰ ਵੀ ਹੈ, ਤੇ ਇਹਨਾਂ ਦੀ ਪੂਰੀ ਟੀਮ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਨਾਮ ਪਰਮਜੀਤ ਕੌਰ ਹੈ। ਅ, ਮੇਰਾ ਨਾਮ ਪਰਮਜੀਤ ਕੌਰ ਹੈ। ਮੈਂ ਸੀਨੀਅਰ ਸਿਟੀਜ਼ਨ ਦੀ ਜਨਰਲ ਸੈਕਟਰੀ ਹਾਂ ਮਾਨਸਾ ਤੋਂ ਤੇ ਮੈਨੂੰ ਬੜਾ ਵਧੀਆ ਲੱਗਿਆ, ਮੈਨੂੰ ਮੈਸੇਜ ਲੱਗਿਆ ਸੀ ਵੀ ਇਦਾਂ ਦਾ ਕੈਂਪ ਲੱਗ ਰਿਹਾ ਹੈ। ਅ, ਮਤਲਬ ਆਪਣੇ ਜਿਹੜੇ ਬਰੇਟਾਂ ਵਾਲੇ ਹੈਗੇ ਆ, ਬਿਗ ਹੋਪ ਫਾਊਂਡੇਸ਼ਨ, ਉਹਨਾਂ ਵੱਲੋਂ ਇੱਕ ਮਤਲਬ ਜਿਹੜਾ ਬਹੁਤ ਹੀ ਵਧੀਆ ਉਪਰਾਲਾ, ਜੋ ਕਿ ਲੋਕਾਂ ਨੂੰ ਲੋੜ ਹੈ। ਅ, ਇਹ ਸੱਠ ਸਾਲ ਤੋਂ ਉੱਪਰ ਜਿਹੜੇ ਬਜ਼ੁਰਗ ਹੋ ਜਾਂਦੇ ਆ, ਉਹਨਾਂ ਨੂੰ ਜ਼ਰੂਰਤ ਲਈ ਜਿਹੜਾ ਵੀ ਸਮਾਨ ਹੈਗਾ, ਜਿਵੇਂ ਕਿ ਟਰਾਈਸਾਈਕਲ ਵਗੈਰਾ ਹੋ ਗਿਆ, ਬੈਲਟਾਂ ਹੋ ਗਈਆਂ ਤੇ ਕਾਲਰ ਵਗੈਰਾ ਹੋ ਗਿਆ, ਜੋ ਵੀ ਮਤਲਬ ਮਸ਼ੀਨਾਂ ਵਗੈਰਾ ਚਾਹੀਦੀਆਂ ਸੀ, ਉਹ ਸਾਰਾ ਦਿੱਤਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਬਿਗ ਫਾਊਂਡੇਸ਼ਨ ਬਰੇਟਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤਾਂ ਇਹ ਪਿੰਡ ਦੀ ਪੰਚਾਇਤ ਆ ਜਿਨ੍ਹਾਂ ਨੇ ਆਪਦੇ ਪਿੰਡ ਦੇ ਵਿੱਚ ਇਦਾਂ ਦਾ ਕੈਂਪ ਲਵਾਇਆ, ਤਾਂ ਇਹ ਬਹੁਤ ਵਧਾਈ ਦੇ ਪਾਤਰ ਨੇ ਤੇ ਇਦਾਂ ਦੇ ਉਪਰਾਲੇ ਅੱਗੇ ਵੀ ਹੋਣੇ ਚਾਹੀਦੇ ਆ। ਇੱਕ ਮੈਂ ਇਹ ਕਹਿਣਾ ਚਾਹੂੰਗੀ, ਮਤਲਬ ਇਹਨਾਂ ਨੇ ਐ ਨਹੀਂ ਹੈਗਾ, ਮੇਰੇ ਖਿਆਲ ਨਾਲ ਤਿੰਨ ਚਾਰ ਸੌ ਦੇ ਉੱਪਰ ਬਜ਼ੁਰਗਾਂ ਨੂੰ ਬਹੁਤ ਸਾਰਾ ਸਮਾਨ ਦਿੱਤਾ ਜਾ ਰਿਹਾ ਹੈ। ਇਹ ਵੀ ਬਹੁਤ ਵੱਡੀ ਗੱਲ, ਇਹਨਾਂ ਨੇ ਕੋਈ ਪਾਰਸ਼ੈਲਿਟੀ ਨਹੀਂ ਕੀਤੀ। ਜਿਹੜੇ ਜਿਹੜੇ ਲੋਕਾਂ ਨੂੰ ਲੋੜ ਸੀਗੀ, ਉਹਨਾਂ ਲੋਕਾਂ ਨੂੰ ਇਹ ਸਮਾਨ ਦਿੱਤਾ ਜਾ ਰਿਹਾ ਹੈ। ਇੱਕ ਮੈਂ ਹੋਰ ਮਤਲਬ ਸਾਰਿਆਂ ਨੂੰ ਮੈਸੇਜ ਦੇਣਾ ਚਾਹੂੰਗੀ ਵੀ ਜਿਹੜੇ ਵੀ ਘਰ ਦੇ ਵਿੱਚ ਬਜ਼ੁਰਗ ਹੈਗੇ ਆ, ਜਿਵੇਂ ਕਹਿੰਦੇ ਤੀਰਥ ਘਰੇ ਹੀ ਹੈਗਾ, ਜਿਹੜੇ ਨੌਜਵਾਨ ਆ, ਮੇਰੇ ਵੀਰ ਆ, ਜਿਹੜੀਆਂ ਮਾਵਾਂ ਉਡੀਕਦੀਆਂ ਆਪਦੇ ਪੋਤਿਆਂ ਨੂੰ, ਬੱਚਿਆਂ ਨੂੰ, ਉਹ ਆਪਦੇ ਮਤਲਬ ਇੰਨਾ ਕੁ ਆਪਦਾ ਮਾਨ ਸਤਿਕਾਰ ਦੇਣ ਆਪਦੇ, ਇਹਦੇ ਕਰਕੇ ਇਹਨਾਂ ਦੀ ਉਮਰ ਉਦੋਂ ਵੀ ਵੱਡੀ ਹੋਊਗੀ। ਜੇ ਕੋਈ ਬੱਚੇ ਉਹਨਾਂ ਨੂੰ ਪਿਆਰ ਨਾਲ ਉਹਨਾਂ ਦਾ ਪੁੱਤਰ, ਉਹਨਾਂ ਦਾ ਬੇਟਾ ਕੋਈ ਬੁਲਾਉਂਦਾ ਹੈ, ਤਾਂ ਉਦੋਂ ਵੀ ਵਧੀਆ ਸਤਿਕਾਰ ਇਹਨਾਂ ਨੂੰ ਮਿਲਦਾ ਹੈ। ਤਾਂ ਇਹ ਮੈਂ ਮਤਲਬ ਆ ਕੇ ਮੇਰਾ ਬੜਾ ਮਨ ਖੁਸ਼ ਹੋਇਆ ਵੀ ਇੱਥੋਂ ਬਹੁਤ ਸਾਰੀ ਪੰਚਾਇਤ ਨੇ ਉਪਰਾਲਾ ਕੀਤਾ ਹੈ, ਫਾਊਂਡੇਸ਼ਨ ਨੇ ਉਪਰਾਲਾ ਕੀਤਾ ਹੈ। ਇਹ ਬਹੁਤ ਵੱ- ਵਧਾਈ ਦੇ ਪਾਤਰ ਨੇ ਤੇ ਇਦਾਂ ਦੇ ਕੰਮ ਸਮਾਜ ਵਿੱਚ ਹੋਣੇ ਚਾਹੀਦੇ।
ਪਰਮਜੀਤ ਸ਼ਰਮਾ ਜੀ, ਪ੍ਰਧਾਨ ਬ੍ਰਾਹਮਣ ਸਭਾ ਗੇਹਲੇ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ। ਸਾਡੇ ਪਿੰਡ ਦੇ ਵਿੱਚ ਇਹ ਪਹਿਲਾ ਪ- ਕੈਂਪ ਹੈ ਐਡਾ ਵੱਡਾ, ਜੋ ਅਲੋਮਿਕੋ ਗਰੁੱਪ ਦੇ ਨਾਲ ਸਹਿਯੋਗ ਦੇ ਨਾਲ ਹੀ ਜਿਹੜਾ ਕੈਂਪ ਲੱਗਿਆਗਾ। ਔਰ ਮੇਰੀ ਉਮਰ ਦੇ ਦੇਖ, ਜਿੰਨੀ ਉਮਰ ਹੋ ਗਈ ਪੈਂਤੀ ਚਾਲੀ ਸਾਲ ਦੀ, ਇਹ ਪਿੰਡ ਦੇ ਵਿੱਚ ਪਹਿਲਾ ਕੈਂਪ ਲੱਗਿਆ ਹੈ, ਜਿਹਦੇ ਵਿੱਚ ਲਗਭਗ ਚਾਰ ਸੌ ਬਜ਼ੁਰਗਾਂ ਨੂੰ ਇਹ ਸਮਾਨ ਮਿਲੂਗਾ, ਜਿਹਦੇ ਵਿੱਚ ਇਹ ਸਾਰਾ ਸਮਾਨ ਆ ਗਿਆ, ਕਾਲਰ ਆ ਗਏ, ਟਰਾਈਸਾਈਕਲ ਆ ਗਏ, ਕੰਨਾਂ ਦੀਆਂ ਮਸ਼ੀਨਾਂ ਆ ਗਈਆਂ, ਹੋਰ ਵੀ ਬਹੁਤ ਕੀਮਤੀ ਸਮਾਨ ਹੈ ਜਿਹੜਾ ਲਗਭਗ ਚਾਰ ਸੌ ਬਜ਼ੁਰਗਾਂ ਨੂੰ ਵੰਡਿਆ ਜਾਊਗਾ ਔਰ ਬਹੁਤ ਸ਼ਲਾਘਾਯੋਗ ਕਦਮ ਹੈ। ਮੈਂ ਇਹੀ ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਉਪਰਾਲੇ, ਸ਼ਲਾਘਾਯੋਗ ਕਦਮ ਹੈ ਜਿਹੜੇ ਕਰਨੇ ਚਾਹੀਦੇ ਹੈ, ਤਾਂ ਕਿ ਆਪਾਂ ਅੱਗੇ ਹੋਰ ਵੀ ਵੱਧ ਚੜ੍ਹ ਕੇ ਇਸ ਤਰ੍ਹਾਂ ਦੇ ਕੈਂਪ ਹੈ ਜਿਹੜੇ ਲਗਾਉਂਦੇ ਰਹੀਏ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਗਰ ਪੰਚਾਇਤ ਦਾ, ਗ੍ਰਾਮ ਵਾਸੀਆਂ ਦਾ। ਸੁਨੇਹਾ ਦੇਣਾ ਚਾਹਾਂਗੇ ਜੀ ਵੀ ਇਹੋ ਜਿਹੇ ਕੈਂਪ ਲੋੜਵੰਦਾਂ ਦੀ ਸਹਾਇਤਾ ਔਰ ਗਰੀਬਾਂ ਦੀ ਸਹਾਇਤਾ, ਕੰਨਿਆਂ ਦਾ ਵਿਵਾਹ ਹੈ, ਕੋਈ ਗਰੀਬ ਹੈ, ਇਹੋ ਜਿਹੇ ਕੈਂਪ ਲਗਾ ਕੇ, ਇਹੋ ਜਿਹੇ ਲੋੜਵੰਦਾਂ ਦੀ ਸਹਾਇਤਾ ਕਰਕੇ ਸਾਨੂੰ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਸਾਡੇ ਭੈਣ ਸੀਮਾ ਭਾਰਗਵ ਜੀ ਨਿੱਤ ਕੋਈ ਨਾ ਕੋਈ ਐਕਟੀਵਿਟੀ ਕਰਕੇ ਲੋਕਾਂ ਦੀ ਸੇਵਾ ਕਰਦੇ ਆ, ਸਮਾਜ ਦੇ ਵਿੱਚ ਵਿਚਰਦੇ ਆ, ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਔਰ ਸਮਾਜ ਨੂੰ ਨਵੇਂ ਸਿਰਜਣੇ ਤੋਂ ਜਿਹੜਾ ਹੈ ਬੁਲੰਦੀਆਂ ਦੀ ਔਰ ਲੈ ਕੇ ਜਾਣਾ ਚਾਹੀਦਾ ਹੈ।
ਸਿੰਘ। ਹਾਂਜੀ, ਵਧੀਆ ਜੀ। ਜਿੰਨਾ ਕੁਛ ਤੁਸੀਂ ਲਿਖਾਇਆ ਸੀ, ਸਾਨੂੰ ਫ੍ਰੀ ਮਿਲ ਰਿਹਾ ਜੀ। ਕੰਨਾਂ ਵਾਲੀ ਮਸ਼ੀਨ, ਕੁੰਡੀ, ਲੱਕ ਤੇ ਲਾਉਣ ਵਾਲੀ ਬੈਲਟ ਤੇ ਗੋਡਿਆਂ ਤੇ ਚੜਾਉਣ ਵਾਲੇ ਕੈਪ। ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ ਜੀ, ਬਹੁਤ ਵਧੀਆ। ਧੰਨਵਾਦ ਨਗਰ ਪੰਚਾਇਤ ਦੇ।